ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੁੱਖ Gurusar ਸਾਡਾ ਪਿੰਡ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦੋ ਵਾਰੀ ਆਏ ਆ। ਕੋਈ ਵੀ ਇੱਥੇ ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਇਹ ਜਿਹੜਾ ਪਿੰਡ ਆ ਜ਼ਿਲ੍ਹਾ ਮੁਕਤਸਰ ਤਹਿਸੀਲ ਗਿੱਦੜਬਾਹਾ 'ਚ ਪੈਂਦਾ ਜੀ। ਅੱਜ ਮੈਂ ਆਪਣੇ ਹੀ ਪਿੰਡ Gurusar ਸਟੇਡੀਅਮ 'ਚ ਖੜ੍ਹਾ, ਕਿਉਂਕਿ ਜਿੱਥੇ ਗੁਰੂ ਮਹਾਰਾਜ ਦੇ ਚਰਨ ਦੋ ਵਾਰੀ ਪਏ ਹੋਣ, ਉਹ ਧਰਤੀ ਵੇਖੋ ਕਿੰਨੀ ਭਾਗਾਂ ਵਾਲੀ ਹੋਊਗੀ। ਇੱਥੇ ਜੋ ਵੀ ਜਨਮ ਲੈਂਦਾ ਨਾ, ਉਹਦੀ ਆਤਮਾ ਨੇ ਪਿੱਛੇ ਬਹੁਤ ਵਧੀਆ ਕਰਮ ਕੀਤੇ ਹੋਣਗੇ। ਪਰ ਗੱਲ ਦੀ ਮੈਂ ਗੱਲ ਮੈਂ ਸ਼ੁਰੂ ਕਰ ਰਿਹਾ ਇੱਕ ਨਵੇਂ ਵਿਸ਼ੇ ਨਾਲ। ਬਾਕੀ ਜੋ ਵੀ ਮੈਨੂੰ ਦੇਖਣਗੇ ਤੇ ਕਿਰਪਾ ਸਾਰੀ ਚੀਜ਼ ਸੁਣਿਓ, ਬਹੁਤ ਹੀ ਵਧੀਆ ਗੱਲਾਂ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਕਦੇ ਵੀ ਮੇਰੀ ਵੀਡੀਓ 'ਚ ਮੈਂ ਕੋਈ ਵੀ ਗੰਦੀ ਚੀਜ਼ ਉਹ ਨਹੀਂ ਕਰਦਾ, ਮਤਲਬ ਆਪਾਂ ਨਾ ਪਾਉਣੀ ਆ, ਬੱਚਿਆਂ ਨੂੰ ਸੇਧ ਦੇਣ ਵਾਲੀ ਗੱਲ ਕਰਨੀ ਆ। ਅੱਜ ਤੁਹਾਡੇ ਨਾਲ ਗੱਲਬਾਤ ਕਰਨਗੇ ਸ਼ਿਵਜੀ bhalwan, ਜੋ ਕਿ ਤੁਸੀਂ ਸਾਰਾ ਪਿੰਡ ਹੀ ਜਾਣਦੇ ਹੋ, ਪਿੰਡ ਕੀ ਸਾਰਾ ਜ਼ਿਲ੍ਹਾ, ਮੈਨੂੰ ਲੱਗਦਾ ਪੰਜਾਬ ਵੀ ਕਹਿ ਸਕਦੇ ਆ। ਸਤਿ ਸ਼੍ਰੀ ਅਕਾਲ ਜੀ bhalwan ਜੀ, ਕਿਵੇਂ ਹੋ?
ਠੀਕ, ਵਧੀਆ ਜੀ।
ਸੋਨੂੰ ਕਿੰਨੇ ਸਾਲ ਤੁਸੀਂ ਭਲਵਾਨੀ ਕੀਤੀ ਆ?
ਭਲਵਾਨੀ ਦੇ ਘਰ ਦੀ ਸੀਗੀ, ਬਚਪਨ ਤੋਂ ਹੀ ਸ਼ੁਰੂ, ਆਪਣਾ ਪਿੰਡ ਹੀ ਭਲਵਾਨਾਂ ਦਾ ਸੀਗਾ।
ਭਲਵਾਨਾਂ ਦਾ ਪਿੰਡ ਸੀ। ਤੁਸੀਂ ਕਿੰਨੇ ਸਾਲ ਮਤਲਬ ਕੀਤੀ ਹੈ, ਮਤਲਬ ਕਿਹੜੀਆਂ ਮੱਲਾਂ ਮਾਰੀਆਂ, ਮਤਲਬ ਕਿਹਦੇ ਨਾਲ ਘੁਲੇ ਹੋ, ਸਾਰੀਆਂ ਚੀਜ਼ਾਂ ਦੱਸੋ।
ਹਾਂ, ਅਸੀਂ ਕੁਸ਼ਤੀਆਂ ਦੇ ਖੁੱਲ੍ਹੇ ਅਖਾੜਿਆਂ ਦੇ ਭਲਵਾਨ ਸਾਂ।
ਖੁੱਲ੍ਹੇ ਅਖਾੜਾ ਜਿਹੜੇ ਮਿੱਟੀ ਮੁੱਟੀ 'ਚ ਘੁਲਦੇ।
ਹਾਂ, ਖੁੱਲ੍ਹੇ ਅਖਾੜਿਆਂ ਦੇ, ਛਿੰਝਾਂ ਦੇ, ਦੰਗਲਾਂ ਦੇ।
ਹਾਂਜੀ, ਠੀਕ ਹੈ ਜੀ।
ਬਹੁਤ ਵਧੀਆ ਘੁੰਮਿਆ, ਬਹੁਤ ਵਧੀਆ ਚੰਗੀ ਜ਼ਿੰਦਗੀ ਕੱਢੀ ਹੈ ਭਲਵਾਨੀ ਸਿਰ 'ਤੇ। ਤਾਂ ਭਲਵਾਨੀ ਇਹ ਬਚਪਨ ਦਾ ਹੀ ਸ਼ੌਂਕ ਸੀਗਾ, ਕਿਉਂ ਆਪਣੇ ਪਿੰਡ ਵਿਸਾਖੀ ਦਾ ਮੇਲਾ ਭਰਦਾ ਪੁਰਾਣਾ।
ਪੁਰਾਣਾ ਭਰਦਾ ਜੀ।
ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਆਪਣੇ ਆਏ ਨੇ ਅਤੇ ਚਰਨ ਛੋਹ ਇਹ ਪਿੰਡ ਹੈ ਗੁਰੂਆਂ ਗੁਰੂਆਂ ਪੀਰਾਂ ਦਾ।
ਆਏ ਆ ਜੀ। ਹਾਂ, ਬਹੁਤ, ਹਾਂ, ਗੁਰੂਆਂ ਪੀਰਾਂ ਦਾ ਪਿੰਡ ਆ।
ਇੱਥੇ ਵਿਸਾਖੀ ਦਾ ਮੇਲਾ ਪੁਰਾਣਾ ਸਾਰਾ ਜ਼ਿਲ੍ਹੇ ਦੇ ਵਿੱਚੋਂ ਮੁਕਤਸਰ ਕੀ ਫਰੀਦਕੋਟ ਜ਼ਿਲ੍ਹੇ 'ਚੋਂ ਆਪਣੇ ਭਰਦਾ ਸੀਗਾ। ਤਾਂ ਇੱਥੇ ਪੁਰਾਣੇ ਭਲਵਾਨ ਆਉਂਦੇ ਸੀ, ਇਹ ਉਦੋਂ ਤੁਰ ਕੇ ਆਉਂਦੇ, ਤੁਰ ਕੇ ਜਾਂਦੇ ਸੀਗੇ, ਤੁਰ ਕੇ ਆਉਂਦੇ ਸੀ ਅਤੇ ਤੁਰ ਕੇ ਹੀ ਜਾਂਦੇ ਸੀ।
ਇਹ ਤੁਰ ਕੇ ਆਉਂਦੇ ਸੀ। ਠੀਕ ਆ।
ਤਾਂ ਉਦੋਂ ਕੋਈ ਦੋ ਚਾਰ ਦਿਨ ਪਹਿਲਾਂ ਆ ਜਾਂਦਾ, ਕੋਈ ਦੋ ਚਾਰ ਦਿਨ ਮਗਰੋਂ ਜਾਂਦਾ। ਬਾਕੀ ਤਾਇਆ ਭਲਵਾਨ ਸੀ ਨਿੱਕਾ ਇੱਥੇ, ਇਹ ਭਲਵਾਨ ਸੀ ਮੱਲ ਆਖਦੇ ਸੀਗੇ, ਜਿਹੜਾ ਮੁੰਡਾ ਨੀਲਾ ਜਿਹਦਾ ਇਸਦਾ ਡੈਡੀ ਸੀ, ਉਹ ਵੀ ਭਲਵਾਨ ਸੀ, ਬੜਾ ਵਧੀਆ ਭਲਵਾਨ ਸੀ। ਤਾਂ ਭਲਵਾਨਾਂ ਦਾ ਪਿੰਡ ਸੀ ਸਾਰਾ ਇਹ। ਤਾਂ ਗੱਲਾਂ ਹੀ ਭਲਵਾਨਾਂ ਦੀਆਂ ਹੁੰਦੀਆਂ ਹੁੰਦੀਆਂ, ਜਵਾਕਾਂ ਨੂੰ ਭਲਵਾਨਾਂ ਦੀਆਂ ਗੱਲਾਂ ਕਰਦੇ ਸੀ ਵੀ ਭਲਵਾਨ ਐਂ ਬਣਦਾ, ਭਲਵਾਨ ਐਂ ਬਣਦਾ। ਤਾਂ ਉਹਨਾਂ ਤੋਂ ਟੈਕਨੀਕ ਲੈ ਕੇ ਹੌਲੀ ਹੌਲੀ ਅਗਾਂਹ ਜਿਵੇਂ ਲੈਣ ਵਾਰ ਲੈਣ, ਹੁਣ ਵੀ ਅੱਜ ਵੀ ਆਪਣੇ ਪਿੰਡ ਦੇ ਵਿੱਚ ਪਲੇਅਰ ਭਲਵਾਨ ਆਪਣੇ ਚੱਲੀ ਜਾਂਦਾ ਅਖਾੜਿਆਂ ਦਾ ਕੰਮ।
ਇੱਕ ਚੀਜ਼ bhalwan ਜੀ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਵੀ ਆਪਣੇ ਪਿੰਡ 'ਚ ਭਲਵਾਨੀ ਤੌਰ 'ਤੇ ਕਿਹੜੇ ਬੰਦਿਆਂ ਨੇ ਨਾਂ ਕੱਢਿਆ ਜੀ ਜ਼ਿਆਦਾ, ਕਿਹਦੇ ਕਿਹਦੇ ਬੰਦੇ ਤੁਹਾਡੇ ਤੋਂ ਸਿੱਖੇ ਆ ਅਤੇ ਕਿਹਨੇ ਕਿਹਨੇ ਏਰੀਏ 'ਚ ਆਪਣੇ ਦੱਸ ਦਿਓ ਵੀ ਕਿਹਨੇ ਕਿਹਨੇ ਨਾਂ ਕੱਢਿਆ, ਉਹਨਾਂ ਦਾ ਨਾਂ ਦੱਸੋ ਜੀ।
ਹੁਣ ਜੀ ਸਿੱਖਣ ਦਾ ਤਾਂ ਮੈਂ ਤੁਹਾਨੂੰ ਕੁਛ ਕਹਿਣਾ, ਸਿੱਖਦਾ ਤਾਂ ਗੁਰੂ ਹੀ ਹੈ, ਸਿਖਾਉਂਦਾ ਤਾਂ ਜਿਹਦੇ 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 ਗੁਰੂ ਕਿਰਪਾ ਕਰਦਾ ਨਾ, ਸਿੱਖਦਾ ਤਾਂ ਉਹ ਹੈ।
ਹਾਂ, ਗੁਰੂ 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 ਹਾਂ, ਉਹੀ ਸਿੱਖਦਾ ਜੀ।
ਜਿਹੜਾ ਇੱਥੇ ਆਉਣ ਲੱਗ ਗਿਆ ਉਹ ਐਟੋਮੈਟਿਕ ਹੀ ਸਿੱਖ ਜੂਗਾ, ਇੱਕ ਦੂਜੇ ਨੂੰ ਵੇਖ ਵੇਖ ਕੇ।
ਠੀਕ ਆ। ਵੇਖ ਵੇਖ ਕੇ ਸਿੱਖ ਜਾਂਦਾ।
ਅਸੀਂ ਵੀ ਕਿਸੇ ਨੂੰ ਵੇਖ ਕੇ ਹੀ ਸਿੱਖੇ ਸਾਂ, ਤਾਂ ਸਾਨੂੰ ਵੇਖ ਕੇ ਅਗਾਂਹ ਹੋਰ ਕਾਫੀ ਸਿੱਖੇ ਨਾ।
ਠੀਕ ਹੈ ਜੀ। ਬਾਕੀ ਮੈਂ ਤੁਹਾਡੀ ਗੱਲ ਟੋਕ ਰਿਹਾ ਜੀ, ਇੱਕ ਕੋਚਿੰਗ ਤਾਂ ਹੁੰਦੀ ਹੈ ਜੀ, ਕੋਈ ਵੀ ਬੰਦੇ ਦਾ ਗੁਰੂ ਤਾਂ ਹੁੰਦਾ ਹੀ ਆ।
ਹਾਂ ਜੀ।
ਵੀ ਦੱਸੋ ਜੀ ਕਿਸੇ।
ਕੋਚ ਕੋਚਿੰਗ ਵਾਲੀ ਜਿਹੜੀ ਗੱਲ ਸੀ, ਮੇਰੇ ਭਰਾ ਸੀ ਦੋ।
ਠੀਕ ਹੈ ਜੀ।
ਸਭ ਤੋਂ ਪਹਿਲੀ ਪੁਲਿਸ ਦੀ ਭਰਤੀ ਉਹ ਹੋਏ, ਕੋਟੇ ਦੀ ਭਰਤੀ ਹੋਏ।
ਠੀਕ ਹੈ ਜੀ।
ਚੰਗੇ ਪਲੇਅਰ ਸੀਗੇ, ਭਲਵਾਨ ਵੀ ਸੀਗਾ ਛੋਟਾ ਤਾਂ, ਚਲੋ ਰੱਬ ਨੂੰ ਪਿਆਰਾ ਵਾ, ਦੂਜਾ ਆਪਦੀ ਰਿਟਾਇਰਮੈਂਟ ਲੈ ਗਿਆ। ਸਾਰੇ ਪਿੰਡ 'ਚੋਂ ਪਹਿਲਾਂ ਮਤਲਬ ਮਹਿਕਮੇ ਦੇ ਵਿੱਚ ਉਹ ਭਰਤੀ ਹੋਇਆ, ਕੋਟੇ ਦੀ ਭਰਤੀ। ਤਾਂ ਉਦੋਂ ਰੱਖਦੇ ਸੀਗੇ ਪਲੇਅਰਾਂ ਨੂੰ।
ਠੀਕ ਹੈ ਜੀ।
ਉਦੋਂ ਬਾਅਦ ਹੌਲੀ ਹੌਲੀ ਆਪਣੇ ਕਾਫੀ ਤਰੱਕੀ ਕੀਤੀ, ਕੋਈ ਸਕੂਲ ਨੇ ਪੜ੍ਹਾਈ ਨੇ ਤਰੱਕੀ ਕੀਤੀ, ਤਾਂ ਸਕੂਲ ਆਪਣੇ ਵੱਡਾ ਹੋ ਗਿਆ, ਸਕੂਲ ਨੇ ਵੀ ਤਰੱਕੀ ਬਹੁਤ ਕੀਤੀ। ਇਸ ਟਾਈਮ ਤਾਂ ਆਪਣੇ ਪਿੰਡ ਦੇ ਵਿੱਚ ਮੁਲਾਜ਼ਮ, ਪਲੇਅਰ ਕਬੱਡੀ ਦੇ ਜਿਹੜੇ ਕੋਟੇ ਦੀ ਭਰਤੀ ਹੋਏ ਵੇ ਨਾ, ਜਿਵੇਂ ਆਪਣੇ ਕਬੱਡੀ ਟੀਮ ਸੀ ਅਮਰਜੀਤ ਆ, ਕੱਪਾ, ਹੋਰ ਦੂਜਾ, ਇਹ ਕਾਫੀ ਮੁੰਡੇ ਆਪਣੇ ਤਕੜੇ ਹੋਏ ਨੇ। ਤਾਂ ਉਦੋਂ ਬਾਅਦ ਆਪਣੇ ਪਿੰਡ ਦਾ ਕਾਫੀ ਨਾਂ, ਕਬੱਡੀ 'ਚ ਵੀ ਚੰਗੀਆਂ ਮੱਲਾਂ ਮਾਰੀਆਂ ਆਪਣੇ ਪਿੰਡ ਨੇ।
ਕੱਪਾ ਜੀ, ਤੁਸੀਂ ਨਾਂ ਲਿੱਤਾ, ਕੱਪਾ ਭਲਵਾਨੀ ਕਰਦੇ, ਕਬੱਡੀ ਖੇਡਦੇ?
ਨਹੀਂ, ਇਹ ਕਬੱਡੀ ਵਾਲੇ ਸੀ। ਹਾਂ, ਭਲਵਾਨੀ ਵਾਲੇ ਤਾਂ ਜਾਨੀ ਭਲਵਾਨ ਸੀਗਾ ਮੈਥੋਂ ਪਹਿਲਾਂ।
ਕਬੱਡੀ ਵਾਲੇ ਸੀ। ਤੇ ਇੱਕ ਆਪਣੇ ਨੀਲਾ ਭਲਵਾਨ ਵੀ ਸੀ ਤੇ ਚੜ੍ਹਤਾ ਤੇ ਆਪਣੇ।
ਨੀਲਾ ਭਲਵਾਨ ਸੀਗਾ, ਚੜ੍ਹਤਾ ਭਲਵਾਨ ਸੀਗਾ। ਚੜ੍ਹਤਾ ਚੜ੍ਹਤਾ ਮੇਰੇ ਕੋਲ ਹੀ ਰਿਹਾ। ਚੜ੍ਹਤਾ ਜਸਕਰਨ ਸੀ ਭਲਵਾਨ ਮੁੰਡਾ ਉਹਦਾ ਗਾਵਾ ਸਰਪੰਚ ਦਾ, ਜਿਹੜਾ ਇਸ ਟਾਈਮ ਡਿਊਟੀ 'ਤੇ ਹੈ, ਪੁਲਿਸ 'ਚ ਭਰਤੀ ਹੋਇਆ ਉਹ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਭਲਵਾਨੀ ਦੇ ਵਿੱਚ ਕਾਫੀ ਮੁੰਡੇ ਸੀਗੇ ਆਪਣੇ, ਕੁਛ ਭਲਵਾਨੀ ਵੀ ਨਾਲ ਕਰੇ, ਕੋਈ ਕਬੱਡੀ ਖੇਡਦੇ ਸੀਗੇ।
ਠੀਕ ਹੈ ਜੀ।
ਜਾਣੀ ਹੌਲੀ ਹੌਲੀ ਸਾਰਿਆਂ ਨੇ ਮਤਲਬ ਕਿਸੇ ਨੇ ਕੋਈ ਗੇਮ, ਕਿਸੇ ਨੇ ਕੋਈ ਗੇਮ ਕਰਕੇ ਤੇ।
ਇੱਕ ਤੁਹਾਡੀ ਮੈਂ ਗੱਲ ਪੁੱਛ ਰਿਹਾ ਭਲਵਾਨ ਜੀ ਸੋਤੋਂ ਵੀ ਭਲਵਾਨ ਜੀ ਪਹਿਲਾਂ ਝੰਡੀਆਂ ਫੜਦੇ ਹੁੰਦੇ ਸੀ ਤੁਹਾਡੇ, ਜਦੋਂ ਤੁਸੀਂ ਘੁਲਦੇ ਸੀ ਉਦੋਂ ਝੰਡੀ ਫੜ ਵੀ ਤਗੜਾ ਬੰਦਾ ਕਹਿੰਦਾ ਮੇਰੀ ਝੰਡੀ ਫੜੋ, ਉਦੋਂ ਝੰਡੀ ਫੜ ਕੇ ਤੁਸੀਂ ਕਦੇ ਇੱਦਾਂ ਮਤਲਬ ਕਿਸੇ ਨਾਲ ਘੁਲੇ ਹੋ
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਬਹੁਤ ਬਹੁਤ ਝੰਡੀਆਂ ਦੇ ਘੁਲੇ ਆ ਜੀ, ਝੰਡੀਆਂ ਖੁੱਲ੍ਹੇ, ਹਾਂ, ਜਿੱਤੇ ਵੀ ਆ ਜੀ।
ਤੇ ਜਿੱਤੇ ਵੀ ਹੋ? ਜਿੱਤੇ ਵੀ ਹੋ ਤੇ ਘਿਓ ਘਿਓ ਵੀ ਮਿਲਦਾ ਰਿਹਾ ਉਦੋਂ?
ਹਾਂ, ਬਹੁਤ ਕੁਛ ਮਿਲਦਾ ਰਿਹਾ ਜੀ, ਪੈਸਾ, ਘਿਓ, ਸਾਰਾ ਕੁਛ ਮਤਲਬ ਉਦੋਂ ਵਾਧੂ ਸੀਗਾ। ਮੈਂ ਫਿਰਿਆ ਹਿਮਾਚਲ, ਯੂਪੀ, ਸਾਰੇ ਬਾਹਰ ਰਾਜਸਥਾਨ, ਖੁੱਲ੍ਹੇ ਦੰਗਲਾਂ 'ਤੇ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਹੈ, ਬਹੁਤ ਘੁੰਮੇ ਆ, ਸਾਰੇ ਪਹਾੜ ਬਹੁਤ ਘੁੰਮੇ ਆ।
ਠੀਕ ਆ।
ਤਾਂ ਸਾਰੇ ਕੁਸ਼ਤੀਆਂ ਹੁੰਦੀਆਂ, ਹਰਿਆਣਾ ਘੁੰਮੇ ਆ ਅਤੇ ਸਾਰੇ ਫਿਰਦੇ ਚੰਗਿਆਂ ਭਲਵਾਨਾਂ ਨਾਲ ਆਪਣੇ ਤੱਲੁਕਾਤ ਸੀਗੇ, ਜਿਹੜੇ ਵੈਸ਼ਨੂੰ ਭਲਵਾਨ ਸੀਗੇ, ਨਸ਼ੇ ਪੱਤੇ ਤੋਂ ਰਹਿਤ ਹੁੰਦੇ ਸੀ।
ਤੇ
ਤਾਂ ਮਾਝਾ ਦੁਆਬਾ ਸਾਰੇ ਫਿਰਦੇ ਰਹੇ ਭਲਵਾਨਾਂ ਨਾਲ।
ਤੁਸੀਂ ਇੱਕ ਗੱਲ ਕੀਤੀ, ਮੈਂ ਉਹ ਗੱਲ ਤੋਂ ਗੱਲ ਆ ਗਈ ਮੇਰੇ ਕੋਲੇ ਵੀ ਤੁਸੀਂ ਕਹਿੰਦੇ ਸਾਡੇ ਪਰਿਵਾਰ 'ਚ ਰੁਚੀ ਪਹਿਲਾਂ ਤੋਂ ਹੀ ਸੀ ਭਲਵਾਨ ਦੀ, ਵੀ ਪਹਿਲਾਂ ਕੌਣ ਘੁਲਦਾ ਸੀ ਤੁਹਾਡੇ ਜੀ?
ਹਾਂ ਹਾਂ ਜੀ, ਸੀਗੀ। ਪਹਿਲਾਂ ਹੀ ਸਾਡਾ ਤਾਇਆ ਨਿੱਕਾ ਸੀ, ਗੁਆਂਢੀ ਸੀ ਆਪਣਾ ਉਹ, ਸਾਡਾ ਤਾਇਆ ਸੀ, ਉਹ ਇੱਕ ਸੌਂਚੀ ਖੇਡਦੇ ਹੁੰਦੇ ਸੀ ਉਦੋਂ।
ਠੀਕ ਆ ਜੀ। ਠੀਕ ਆ।
ਬੋਲੋ ਬੋਲੋ, ਕੋਈ ਗੱਲ।
ਉਦੋਂ ਸੌਂਚੀ ਖੇਡਦੇ ਹੁੰਦੇ ਸੀਗੇ। ਸੌਂਚੀ ਤੇ ਭਲਵਾਨੀ ਇੱਕੋ ਚੀਜ਼ ਸੀਗੀ।
ਠੀਕ ਆ।
ਕਿਉਂ ਕੱਲੇ ਨੂੰ ਕੱਲਾ ਹੁੰਦਾ ਸੀਗਾ, ਇਹ ਭਲਵਾਨ ਕੱਲੇ ਨੂੰ ਕੱਲਾ ਘੁਲਦਾ ਹੈ। ਕੱਲੇ ਨੂੰ ਕੱਲਾ ਸੌਂਚੀ ਵਾਲਾ ਹੁੰਦਾ ਸੀ।
ਠੀਕ ਹੈ ਜੀ।
ਇਹਦੇ ਇਹ ਜਿਹੜਾ ਤਾਇਆ ਨਿੱਕਾ ਸਿੰਘ ਸੀ, ਇਹਨੇ ਫਿਰ ਕਾਫੀ ਆਪਣੇ ਚੇਲੇ ਬਣਾਏ ਪਿੰਡ ਦੇ, ਲਾਮ ਦੇ, ਜਿਵੇਂ ਈਨਾ ਖੇੜਾ, ਵਾਦੀਆਂ, ਆਸੇ ਪਾਸੇ ਦੇ ਇਹਨਾਂ ਚੇਲੇ ਕਾਫੀ ਸੀਗੇ।
ਠੀਕ ਹੈ ਜੀ।
ਤਾਂ ਚੰਗਾ ਤਗੜਾ ਮਤਲਬ ਇਹ ਪਲੇਅਰ ਸੀਗਾ ਉਦੋਂ ਸੌਂਚੀ ਦਾ ਉਸ ਜ਼ਮਾਨਿਆਂ 'ਚ। ਇਹ ਦੱਸਦਾ ਹੁੰਦਾ ਵੀ ਤੁਹਾਡੇ ਜਿਹੜੇ ਜਿਹੜੇ ਮੇਰੇ ਦਾਦੇ ਹੋਰੇ ਛੇ ਭਰਾ ਸੀਗੇ, ਵੀ ਉਹ ਵੀ ਸੌਂਚੀ ਖੇਡਦੇ ਹੁੰਦੇ ਸੀ।
ਠੀਕ ਆ।
ਉਹਨਾਂ ਤੋਂ ਵਾਲਾ ਇੱਕ ਝੰਡਾ ਸਿੰਘ ਸੀਗਾ, ਜਿਹੜਾ ਸਾਡੇ ਦਾਦੇ ਦਾ ਭਰਾ ਸੀ, ਉਹ ਚੰਗਾ ਪਲੇਅਰ ਸੀ ਸੌਂਚੀ ਦਾ। ਮੈਂ ਉਹ ਤੋਂ ਮੈਂ ਟੈਕਨੀਕ ਲਈ ਸੀ, ਸਾਨੂੰ ਦੱਸਦਾ ਹੁੰਦਾ ਸੀ।
ਇੱਕ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣਾ ਚਾਹੁੰਦਾ, ਭਲਵਾਨੀ ਤੋਂ ਥੋੜ੍ਹਾ ਜਿਹਾ ਕਬੱਡੀ ਤੱਕ ਆ ਆਉਣੇ ਆਪਾਂ, ਕਿਉਂਕਿ ਭਲਵਾਨੀ ਦੀਆਂ ਗੱਲਾਂ ਹੋ ਗਈਆਂ।
ਹਾਂ ਹਾਂ ਹੂੰ
ਭਲਵਾਨੀ ਤੋਤੇ ਸੇਠ ਦਾ ਨਾਮ ਮੈਂ ਬਹੁਤ ਸੁਣਿਆ ਜੀ, ਕਿਉਂਕਿ ਮੇਰੇ ਦਾਦਾ ਜੀ ਦਾ ਭਰਾ ਵੀ ਸੀ।
ਹਾਂ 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 ਚੰਗਾ ਵਧੀਆ ਜੀ, ਬਹੁਤ ਵਧੀਆ ਪਲੇਅਰ ਸੀਗਾ, ਹੱਸਣ ਖੇਡਣ ਵਾਲਾ ਬੰਦਾ ਸੀਗਾ, ਖੁਸ਼ਰੂ ਸੀ ਅਤੇ ਜਿੰਨਾ ਕੁ ਸੀਗਾ ਨਾ, ਵਧੀਆ ਇੱਕ ਨੰਬਰ ਪਲੇਅਰ ਸੀਗਾ ਉਹ।
ਤੁਸੀਂ ਉਹਨਾਂ ਨੂੰ ਖੇਡਦੇ ਦੇਖਿਆ ਜੀ? ਠੀਕ, ਹਾਂਜੀ, ਹਾਂ। ਉਹ ਮੈਂ ਸੁਣਿਆ ਅਖਬਾਰ 'ਚ ਵੀ ਉਹਨਾਂ ਦਾ ਨਾਂ ਆਉਂਦਾ ਸੀ।
ਨਾ ਤਾਂ ਉਹਦਾ ਆਉਣਾ ਹੀ ਆ ਜਦੋਂ ਪਲੇਅਰ ਸੀ, ਵਧੀਆ ਪਲੇਅਰ ਸੀਗਾ।
ਪਲੇਅਰ ਤਗੜਾ ਸੀ ਵੀ ਉਹਨੂੰ ਇੱਕ ਕਹਿੰਦੇ ਸੀ ਵੀ ਇਹ ਢੰਗਿਆਂ ਦਾ ਬਾਦਸ਼ਾਹ ਵੀ ਕਿਹਾ ਜਾਂਦਾ, ਵੀ ਢੰਗਾ ਰੇਕਦੇ, ਇੱਕ ਵਾਰੀ ਰੈਫਰੀ ਦੇ ਵੀ ਮਾਰ ਗਿਆ ਸੀ।
ਹਾਂ, ਢੰਗਾ ਉਹ ਮਖੌਲੀ ਵਾਲਾ ਸੀਗਾ, ਤਾਂ ਕਈ ਵਾਰੀ ਢੰਗਾ ਉਹ ਨਾ ਰੈਫਰੀ ਦੇ ਊਂ ਚੌੜ ਕਰਦਾ ਮਾਰ ਜਾਂਦਾ ਸੀ।
ਹਾਂ, ਚੌੜ ਕਰਦਾ ਮਾਰ ਉਹ ਬਈ ਉਸ ਚੀਜ਼ ਵਾਇਰਲ ਹੋ ਗਈ ਸੀ ਉਦੋਂ।
ਹਾਂ
ਉਦੋਂ ਨੈੱਟ ਹੁੰਦਾ ਨਾ ਵੀ ਤੋਤਾ ਉਦੋਂ ਵੀ ਜ਼ਿਆਦਾ ਮਸ਼ਹੂਰ ਹੁੰਦਾ।
ਹਾਂ, ਜੇ ਉਹ ਢੰਗਾ ਹੂੰ
ਤੋਤਾ ਜੀ ਸੇਠ ਜੀ ਮੇਰੇ ਦਾਦਾ ਜੀ ਦੇ ਭਰਾ, ਮੈਂ ਤੋਤਾ ਰਾਮ, ਤੋਤਾ ਰਾਮ ਕਹਿ ਸਕਦਾ, ਸ਼੍ਰੀ ਤੋਤਾ ਰਾਮ ਮੇਰੇ ਦਾਦਾ ਜੀ ਦੇ ਭਰਾ ਅੱਜ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਪਰ ਉਹਨਾਂ ਦੀਆਂ ਯਾਦਾਂ ਸਾਡੇ ਪਿੰਡ 'ਚ ਹਜੇ ਤੀਕਰ ਵੀ ਇੱਦਾਂ ਹੀ ਆ, ਲੋਕ ਸੱਥਾਂ 'ਚ ਬਹਿ ਕੇ ਉਹਨਾਂ ਦੀਆਂ ਗੱਲਾਂ ਕਰਦੇ ਆ।
ਹੂੰ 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 ਚੰਗਾ ਵਧੀਆ ਪਲੇਅਰ ਸੀਗਾ, ਕੈਂਚੀ ਮਾਰਦਾ ਸੀ ਹੱਥ ਛੱਡ ਕੇ।
ਠੀਕ ਹੈ ਜੀ।
ਜਿੰਨਾ ਸੀਗਾ ਨਾ ਮਤਲਬ ਜਿੰਨੇ ਜਿੰਨਾ ਬੈਸਟ ਸੀ, ਉਹ ਤੋਂ ਵੱਧ ਮਤਲਬ ਉਹ।
ਮਤਲਬ ਆਪਦੇ ਜ਼ੋਰ ਲਾਉਂਦਾ ਸੀ।
ਹਾਂ, ਜਾਫੀ ਬਹੁਤ ਵਧੀਆ ਸੀ, ਹੱਸਣ ਖੇਡਣ ਵਾਲਾ ਬੰਦਾ ਸੀਗਾ, ਖੁਸ਼ਰੂ ਸੀ।
ਠੀਕ, ਖੁਸ਼ ਰੂਹ ਸੀ। ਵੀ ਕੁੱਲ ਮਿਲਾ ਕੇ ਆਹ ਜਿਹੜਾ ਸਟੇਡੀਅਮ ਆਪਣਾ ਬਣਿਆ ਹੋਇਆ, ਇੱਥੇ ਬਹੁਤ ਹੀ ਜ਼ਿਆਦਾ ਮਤਲਬ ਜਿਹੜੇ ਪਲੇਅਰ ਤਿਆਰ ਹੋਏ ਆ, ਬਹੁਤ ਤਿਆਰ ਹੋਏ ਆ।
ਹਾਂ, ਬਹੁਤ ਬਹੁਤ ਤਿਆਰ ਹੈ ਜੀ ਇੱਥੇ
ਕੱਪਾ ਲਾਲਾ, ਚੜ੍ਹਤਾ ਲਾਲਾ
ਬਹੁਤ। ਇਹ ਮਗਰਲੀ ਪੀੜ੍ਹੀ ਦੇ ਨਾ, ਜਿਹੜੇ ਪਹਿਲੀ ਪੀੜ੍ਹੀ ਦੇ ਸੀ, ਇਹ ਹੁਣ ਮੰਦਰ ਹੋ ਗਿਆ, ਮੰਦਰ ਨੂੰ ਬੋਲਾ ਆਖ ਦਿੰਦੇ ਨੇ।
ਮੰਦਰ ਹੋ ਗਿਆ, ਬੋਲਾ ਮੰਦਰ ਵੀ ਕਹਿੰਦੇ।
ਨਾਜੀ ਸੀ ਉਦੋਂ, ਨਾਜੀ ਦਾ ਬਿਜਲੀ ਕੰਮ ਕਰੇ, ਤੋਤਾ ਸੀ।
ਨਾਜੀ, ਨਾਜੀ ਜਿਹੜਾ ਬਿਜਲੀ ਦਾ ਕੰਮ ਕਰ। ਠੀਕ ਹੈ ਜੀ। ਤੋਤਾ ਸੀ। ਠੀਕ,
ਇਹਨਾਂ ਦੀ ਟੀਮ ਸੀਗੀ ਕਾਫੀ, ਮਤਲਬ ਕਈ ਆਪਣੇ ਇੱਥੋਂ ਵੀ ਸੀਗਾ, ਨਿੱਕਾ ਸੀ ਆਹ ਇਹਨਾਂ ਦਾ ਜਿਹੜਾ ਇੱਥੇ ਭੇਡਾਂ ਪਾਉਂਦਾ ਹੁੰਦਾ, ਇਹ ਨਿੱਕਾ ਸੀਗਾ, ਜਗਸੀਰ ਸੀ ਆਪਣਾ।
ਠੀਕ ਆ। ਭੇਡਾਂ, ਠੀਕ ਹੈ, ਠੀਕ ਹੈ ਜੀ।
ਇਹ ਕਾਫੀ ਸੀਗੇ, ਇਹਨੇ ਟੀਮ ਸੀ ਉਦੋਂ।
ਠੀਕ ਹੈ ਜੀ। ਤੇ ਪੱਪੂ ਜਗਸੀਰ ਮਾਸਟਰ ਸੀ, ਸਰਜੀਤ ਮਾਸਟਰ, ਉਹਨੂੰ ਪੱਪੂ ਸਰ ਵੀ ਕਹਿਣ, ਇਹ ਵੀ ਭਲਵਾਨ ਹੋਏ ਆ।
ਪੱਪੂ ਇਹ ਭਲਵਾਨ ਵੀ ਹੋਇਆ ਇਹ। ਹਾਂ ਹਾਂ, ਮੇਰੇ ਹਾਂ, ਪੱਪੂ ਭਲਵਾਨ।
ਮੈਂ ਮੈਂ ਉਹਦਾ ਨਾਂ ਲੈਣਾ ਭੁੱਲ ਗਿਆ ਸੀ ਵੀ ਭਲਵਾਨੀ ਕੀਤੀ ਹੈ, ਬਹੁਤ ਵਧੀਆ।
ਇਹ ਮੇਰੇ ਕੋਲੇ ਭਲਵਾਨੀ ਕਰਦਾ ਰਿਹਾ ਕਰਦਾ ਰਿਹਾ ਇਹ ਵੀ ਕਰਦਾ, ਚੜ੍ਹਤਾ ਵੀ ਕਰਦਾ ਰਿਹਾ, ਵਧੀਆ ਭਲਵਾਨ ਸੀ ਇਹ।
ਕਰਦਾ ਰਿਹਾ, ਠੀਕ ਹੈ ਜੀ।
ਇਹਨੂੰ ਭਲਵਾਨੀ 'ਚ ਨੌਕਰੀ ਮਿਲੀ ਹੈ।
ਹਾਂ, ਉਹ ਇੱਕ ਪਿਆਰਾ ਨਾਂ ਪਿੰਡ ਦਾ ਪੱਪੂ ਕਹਿ ਦਿੰਦੇ ਆ, ਵੈਸੇ ਸਰਜੀਤ ਸਿੰਘ ਹੈ ਜੀ ਨਾਂ, ਸਰਦਾਰ ਸਰਜੀਤ ਸਿੰਘ।
ਹਾਂ, ਪੱਪੂ ਕਹਿੰਦੇ ਹਾਂ, ਸਰਜੀਤ, ਹਾਂ ਹਾਂ, ਸਰਜੀਤ ਸਿੰਘ ਹੈ।
ਬਹੁਤ ਹੀ ਵਧੀਆ ਸੁਭਾਅ ਦੇ ਮਾਲਕ ਆ ਜੀ, ਜਦੋਂ ਮਿਲੋ ਬੜੀ ਖੁਸ਼ ਦਿਲ ਰੂਹ ਆ ਜੀ।
ਹੂੰ ਹੂੰ ਹਾਂ ਹਾਂ ਭਲਵਾਨ ਹੁੰਦੇ ਹੀ ਖੁਸ਼ ਨੇ ਭਲਵਾਨ ਤਾਂ ਕਿਸੇ ਨਾਲ ਗੁੱਸਾ ਗਿਲਾ ਮੰਨਦੇ ਹੀ ਨਹੀਂ ਹੁੰਦੇ ਗੇ।
ਹਾਂ, ਭਲਵਾਨ ਨਹੀਂ। ਹਾਂ, ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਹਾਂ, ਇਹ ਵਧੀਆ ਭਲਵਾਨ ਸੀਗਾ, ਇਹਨੇ ਫਰੀਦਕੋਟ ਵੀ ਜ਼ੋਰ ਕੀਤੀ ਆ, ਚੰਗੇ ਖੁੱਲ੍ਹੇ ਅਖਾੜਿਆਂ ਦਾ ਭਲਵਾਨ ਸੀ। ਬਾਕੀ ਇਹ ਕੰਪੀਟੀਸ਼ਨ ਵੀ ਲੜਦਾ ਰਿਹਾ ਅਤੇ ਬਾਕੀ ਆਪਣਾ ਪੀਟੀ ਮਾਸਟਰ ਸੀ ਇੱਥੇ ਬਲਜਿੰਦਰ, ਇਹਨੇ ਕਾਫੀ ਆਪਣੇ ਮਿਹਨਤ ਕੀਤੀ ਹੈ ਅਤੇ ਕਾਫੀ ਚਿਰ ਮਿਹਨਤ ਕਰਕੇ ਨਾ ਇਹ ਅਤੇ ਆਪਣੇ ਚੰਗੀ ਟੈਕਨੀਕ 'ਤੇ ਜਵਾਕਾਂ ਨੂੰ ਲੈ ਗਿਆ ਇੱਥੋਂ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਆ,
ਬਹੁਤ ਮਿਹਨਤੀ ਸੀ। ਜਿਵੇਂ ਆਪਣਾ ਮੁੰਡਾ ਹੁਣ ਇੱਥੇ ਕੋਚ ਹੈ, ਇਹਨੇ ਬਹੁਤ ਵਧੀਆ ਚਾਲ ਬਣਾਈ ਹੈ ਇਹਦੀ ਕਬੱਡੀ ਦੀ ਜਾਂ ਗੇਮਾਂ ਸਾਰੀਆਂ ਦੀ, ਡਿਊਟੀ ਚੰਗੀ ਦਿੰਦਾ ਇਹ।
ਠੀਕ ਆ। ਬਾਕੀ ਇੱਥੇ ਤੁਸੀਂ ਆਉਂਦੇ ਹੀ ਰਹਿੰਦੇ ਹੋ ਜੀ?
ਹਾਂ ਜੀ, ਆਪਣੀ ਪੈਲੀ ਆ ਨਾਲ, ਪਹਿਲਾਂ ਤਾਂ ਇੱਥੇ ਹੀ ਆਈ ਆ, ਜ਼ਮੀਨ ਨਾਲ ਆ ਤੂੜੀ ਵਾਲ ਦੇ, ਖੇਤੀਬਾੜੀ ਨਾਲ ਕਰਦੇ।
ਇੱਥੇ ਤੁਹਾਡੀ ਜ਼ਮੀਨ ਵੀ ਆ, ਨਾਲ ਤੁਸੀਂ ਖੇਤੀਬਾੜੀ ਵੀ ਕਰਦੇ ਹੋ, ਨਾਲ ਤੁਹਾਨੂੰ ਇੱਥੇ ਖੇਡਣ ਦਾ ਵੇਖਣ ਦਾ ਵੀ ਸ਼ੌਂਕ ਆ ਵੀ।
ਇੱਥੇ ਸਨ ਪੈਂਹਠ ਦੇ ਵਿੱਚ ਟਿੱਬਾ ਹੁੰਦਾ ਸੀ, ਸਾਡੇ ਕੋਲੇ ਇਹ ਜ਼ਮੀਨ ਸੀਗੀ, ਟਿੱਬਾ ਸੀ, ਇਹ ਸਾਡੇ ਕੋਲੇ ਪੈਲੀ ਸੀ।
ਇਹ ਇੱਥੇ ਟਿੱਬਾ ਹੁੰਦਾ ਸੀ ਪਹਿਲਾਂ?
ਸਨ ਪੈਂਹਠ ਦੇ ਵਿੱਚ ਇੱਥੇ ਅਸੀਂ ਅਖਾੜਾ ਬਣਾਇਆ, ਵਿੱਚ ਇਹਦੇ ਟਿੱਬੇ ਦੇ ਉੱਤੇ ਜ਼ੋਰ ਕਰਦੇ, ਮੈਂ ਤੇ ਜੋਧ ਹੁੰਦਾ ਸੀ ਸਾਡਾ ਗੁਆਂਢੀ, ਇਹ ਉਹਦਾ ਜੋਧ ਦਾ ਪਿਓ ਵੀ ਭਲਵਾਨ ਸੀਗਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਆ ਜਾਓ, ਆ ਜਾਓ ਉੱਧਰ।
ਤਾਂ ਅਸੀਂ ਇੱਥੇ ਜ਼ੋਰ ਕਰਦੇ ਹੁੰਦੇ, ਛੋਟੇ ਛੋਟੇ ਹੁੰਦੇ ਪੈਂਹਠ 'ਚ।
ਠੀਕ ਹੈ ਜੀ, ਠੀਕ ਹੈ,
ਉਹ ਤੋਂ ਬਾਅਦ ਹੌਲੀ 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 ਵੱਧਦੇ ਵੱਧਦੇ ਅਖਾੜਾ ਵਧੀ ਗਿਆ ਵਧੀ ਗਿਆ। ਫਿਰ ਅਸੀਂ ਇੱਥੋਂ ਸਕੂਲ 'ਚ ਲੈ ਗਏ ਉਸ 'ਚ, ਫਿਰ ਉੱਥੇ ਕਾਫੀ ਮੁੰਡੇ ਹੋ ਗਏ।
ਠੀਕ ਆ,
ਫਿਰ ਇੱਥੇ ਫਰੀਦਕੋਟ ਦੇ ਮੁੰਡੇ ਵੀ ਕੈਂਪ ਕਰਦੇ ਰਹੇ, ਆਉਂਦੇ ਰਹੇ ਨਾ ਜਿਹੜੇ ਪੜ੍ਹਨ ਵਾਲੇ ਸੀਗੇ, ਅਤੇ ਕਾਫੀ ਫਿਰ ਅਖਾੜਾ ਇੱਥੇ ਚੰਗਾ ਚੱਲਿਆ ਕਈ ਸਾਲ ਹੀ।
ਠੀਕ ਹੈ ਜੀ, ਠੀਕ ਆ, ਠੀਕ ਹੈ ਜੀ,
ਉਹ ਤੋਂ ਬਾਅਦ ਫਿਰ ਮੈਂ ਬਾਹਰ ਬੂਰ ਜਾਣ ਲੱਗ ਗਿਆ,
ਠੀਕ ਆ।
ਚੰਗੇ ਵਾਹ ਵਾਹ ਭਲਵਾਨਾਂ ਨਾਲ ਘੁਲਣ ਲੱਗ ਗਏ।
ਇੱਕ ਮੈਂ ਤੁਹਾਡੇ ਤੋਂ ਭਲਵਾਨ ਜੀ ਗੱਲ ਪੁੱਛਣਾ ਚਾਹਣਾ ਵੀ ਜਿਹੜਾ ਆਪਣੇ ਪਹਿਲਾਂ ਵਿੱਚ ਦੀ ਬਹੁਤ ਵਧੀਆ ਕਬੱਡੀ ਕੱਪ ਹੋਣ ਲੱਗ ਗਏ ਸੀ, ਵੀ ਹੁਣ ਉਹ ਕਬੱਡੀ ਕੱਪ ਹੌਲੀ ਹੌਲੀ ਘਟਦੇ ਜਾ ਰਹੇ ਆ ਬਹੁਤ।
ਹੂੰ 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 ਇਹ ਪਤਾ ਕੀ ਚੱਕ
ਮਤਲਬ ਅੱਗੇ ਗੁਰੂਸਰ ਚ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਬਾਅਦ ਨਾ ਕਬੱਡੀ ਕੱਪ ਕੋਈ ਨਾ ਕੋਈ ਰੱਖ ਲੈਂਦਾ ਸੀ, ਤੇ ਹੁਣ ਮਤਲਬ।
ਇਹ ਇਹ ਨਾ ਕਿਸੇ ਚੀਜ਼ ਦੀ ਕਦੇ ਚੜ੍ਹਾਈ ਆ ਜਾਂਦੀ, ਕਦੇ ਕਿਸੇ ਚੀਜ਼ ਦੀ ਉਤਰਾਈ ਆ ਜਾਂਦੀ ਹੈ, ਇਹ ਟਾਈਮ ਹੁੰਦਾ ਕੋਈ।
ਠੀਕ ਆ, ਠੀਕ ਆ,
ਹੁਣ ਥੋੜ੍ਹਾ ਮਗਰੋਂ ਕੁਛ ਲੋਕ ਨਾ ਲੀਡਰਾਂ ਮਗਰ ਲੱਗ ਗਏ ਸੀਗੇ, ਕੁਛ ਉੱਧਰ ਨੂੰ ਜ਼ਿਆਦਾ ਮਤਲਬ ਹੋ ਗਿਆ ਸੀ, ਹੁਣ ਫੇਰ ਲੋਕ ਲੱਗੇ ਨਾ।
ਠੀਕ ਆ, ਠੀਕ ਆ।
ਹੌਲੀ ਹੌਲੀ ਕਿਸੇ ਚੀਜ਼ ਦੀ ਚੜ੍ਹਾਈ ਆ, ਕਦੇ ਕਿਸੇ ਚੀਜ਼ ਦੀ ਉਤਰਾਈ ਆ ਜਾਂਦੀ ਹੈ। ਬਾਕੀ ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਗੀ,
ਪੀਟੀ। ਹਾਂਜੀ, ਇਹ ਤਾਂ ਗੱਲ
ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਗੀ।
ਠੀਕ ਆ। ਇਹ ਖਤਮ ਤਾਂ ਨਹੀਂ ਹੁੰਦੀ, ਪਰ ਉਸ ਚੀਜ਼ ਨੂੰ ਐ ਮਹਿਸੂਸ ਤਾਂ ਹੁੰਦਾ ਜੀ, ਮਹਿਸੂਸ ਹੁੰਦਾ ਵੀ ਉੱਥੇ ਕਿਤੇ ਆਪਾਂ ਦੋ ਮਹੀਨਿਆਂ ਬਾਅਦ, ਢਾਈ ਮਹੀਨਿਆਂ ਬਾਅਦ ਆਪਾਂ ਨੂੰ ਕਬੱਡੀ ਦੇ ਪਲੇਅਰ ਦੇਖਣ ਨੂੰ ਮਿਲਦੇ ਸੀ, ਤਗੜੇ ਤਗੜੇ ਸਟਾਰ ਆਪਣੇ ਪਿੰਡ ਆਉਂਦੇ ਸੀ।
ਇਹ ਜਿਹੜਾ ਹਟ ਜਾਂਦਾ ਮਹਿਸੂਸ ਹੁੰਦਾ। ਹਾਂ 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 ਆਉਂਦੇ ਸੀ।
ਆਪਣੇ ਮੇਰਾ ਮੁੰਡਾ ਦੇਖੂ, ਉਹਨੂੰ ਵੀ ਐਂ ਜੋਸ਼ ਹੋਊ ਵੀ ਮੈਂ ਵੀ ਕਬੱਡੀ ਖੇਡਾਂ।
ਹੂੰ
ਉਸ ਚੀਜ਼ ਨੂੰ ਦੇਖ ਦੇਖ ਕੇ ਬੱਚੇ ਸਿੱਖਦੇ ਆ ਜੀ।
ਨਹੀਂ, ਹੌਲੀ ਹੌਲੀ ਕੁਛ ਨਾ ਥੋੜ੍ਹਾ ਜਿਹਾ ਆਪਣੇ ਪਿੰਡ ਦੇ ਵਿੱਚ ਜਿਵੇਂ ਬਾਰਾ ਹੋ ਗਿਆ ਅਤੇ ਉਹ ਕੀ ਆ ਮੁੰਡਾ ਰਮੀਤ ਹੋ ਗਿਆ, ਇਹ ਹਾਂ ਇਹ ਜਿੰਨੀਆਂ ਜੇ ਮਾੜਾ ਮੋਟਾ ਸਹਿਯੋਗ ਦੇ ਨਾ ਗੇੜਾ ਮਾਰਨ ਨਾਲ, ਤਾਂ ਇਹਨਾਂ ਨੂੰ ਵੇਖ ਕੇ ਥੋੜ੍ਹੀ ਪ੍ਰੇਰਨਾ ਦੇਣ ਬੱਚਿਆਂ ਨੂੰ ਤਾਂ ਇੱਥੇ ਆਉਣ, ਸਹਿਯੋਗ ਦੇਣ ਅਤੇ ਆਪਣੇ ਜਿਹੜਾ ਮਾਸਟਰ ਪੀ ਟੀ ਦਾ ਸਹਿਯੋਗ ਦਿੰਦਾ ਪੂਰਾ ਵਧੀਆ ਇਹ।
ਹਾਂ, ਹਰਮੀਤ ਹਰਮੀਤ ਇੰਟਰਨੈਸ਼ਨਲ ਪਲੇਅਰ ਆ ਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹੋਰ ਵੀ ਜਵਾਕ ਬਹੁਤ ਆਉਂਦੇ ਨੇ ਅਤੇ ਪਿੰਡ ਨੂੰ ਵੀ ਥੋੜ੍ਹਾ ਸਹਿਯੋਗ ਦੇਣਾ ਚਾਹੀਦਾ ਪਿੰਡ ਨਾਲ ਆਵੇ ਤਾਂ।
ਬਾ ਤੁਹਾਨੂੰ ਕਰਦੇ ਹਾਂ ਗੱਲ ਜੀ, ਇੱਕ ਮਿੰਟ। ਠੀਕ ਹੈ ਜੀ, ਬਹੁਤ ਧੰਨਵਾਦ ਸਾਡੇ ਨਾਲ ਇੰਨੀ ਗੱਲਬਾਤ ਕਰਨ ਦੇ। ਅੱਜ ਤੁਹਾਨੂੰ ਨਾ ਇੱਕ ਮਾਸਟਰ ਜੀ ਦੇ ਦਰਸ਼ਨ ਕਰਾਉਣੇ ਆ। ਥਾਣਾ ਪੀਟੀ ਹੈ ਜੀ, ਇਹ ਮੈਂਬਰ ਵੀ ਰਹੇ ਆ ਸਾਡੇ ਪਿੰਡ ਦੇ ਤੇ ਇਹ ਸਾਡੇ ਕੋਚ ਵੀ ਸੀ। ਜਦੋਂ ਅਸੀਂ ਕਬੱਡੀ ਖੇਡਦੇ ਸੀ, ਸਾਨੂੰ ਇਹ ਨੈਸ਼ਨਲ ਕਬੱਡੀ ਖਿਡਾਉਂਦੇ ਹੁੰਦੇ ਸੀ। ਅਸੀਂ ਸਕੂਲ ਪੱਧਰ 'ਤੇ ਖੇਡੇ ਹਾਂ, ਕੁਛ ਵੀ ਕੀਤਾ। ਇਹ ਪੀਟੀ ਦਾ ਬਹੁਤ ਸਹਿਯੋਗ ਸੀ, ਕਿਉਂਕਿ ਸਾਡਾ ਜਿਹੜਾ ਸਰਕਾਰੀ ਕੋ ਹੁੰਦਾ ਪੀਟੀ, ਉਹ ਤਾਂ ਹੁੰਦਾ ਹੀ ਹੁੰਦਾ ਸੀ, ਨਾਲ ਇਹਨਾਂ ਦਾ ਇੰਨਾ ਇੰਟਰਸਟ, ਉਨੇ ਵਜੇ ਉੱਠ ਕੇ ਸਾਡੇ ਨਾਲ ਇਹ ਮਿਹਨਤ ਲਵਾਉਂਦੇ ਸੀ ਜੀ। ਅਤੇ ਬਹੁ ਕੀ ਕਹਿਣਾ ਚਾਹੁੰਦੇ ਆ ਵੀ ਕਬੱਡੀ ਕਿੱਥੋਂ ਤੱਕ ਖੇਡੇ ਹੋ ਤੁਸੀਂ ਜੀ?
ਕਬੱਡੀ ਬਹੁਤ ਜੀ ਪੰਜਾਬ ਸਟੇਟ ਤੱਕ।
ਜਾਂ ਪੰਜਾਬ ਸਟੇਟ ਤੱਕ। ਬਾਕੀ ਕੁਛ ਗੱਲਾਂ ਹੋ ਜਾਂਦੀਆਂ, ਮੈਂ ਬਾਅਦ ਚ ਗੱਲ ਕਰੂੰਗਾ ਉਸ ਵਿਸ਼ੇ ਤੇ। ਪੀਟੀ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬੜਾ ਤੁਹਾਨੂੰ ਇੰਟਰਸਟ ਹੈ ਜੀ। ਕੋਚ ਇੱਕ ਤੁਸੀਂ ਅੱਜ ਬਹੁਤ ਵਧੀਆ ਭੂਮਿਕਾ ਨਿਭਾ ਰਹੇ ਹੋ।
ਹੋਰ ਫਿਰ ਉਹਨਾਂ ਵਧੀਆ ਹੈ।
ਕੁੜੀਆਂ ਤੁਹਾਡੇ ਸਹਾਰੇ ਸਾਰੀਆਂ ਖੇਡਣ ਆਉਂਦੀਆਂ, ਕਿਉਂਕਿ ਵੱਡਾ ਬੰਦਾ ਕੋਲੇ ਖੜਾ ਹੋਵੇ ਨਾ, ਉਸ ਚੀਜ਼ ਦਾ ਐ ਹੋ ਜਾਂਦਾ ਵੀ ਚੱਲ ਯਾਰ, ਹਾਂ, ਮੇਰਾ ਡੈਡੀ, ਮੇਰਾ ਤਾਇਆ, ਚਾਚਾ ਖੜਾ, ਵੀ ਮੈਨੂੰ ਟੈਨਸ਼ਨ ਨਹੀਂ ਕਿਸੇ ਗੱਲ ਦੀ।
ਨਹੀਂ ਨਹੀਂ, ਬੱਚਿਆਂ ਨੂੰ ਸਾਰੇ ਖੇਡਦੀਆਂ ਸਾਰੀਆਂ। ਬੱਚਾ ਥੋੜ੍ਹਾ ਜਿਹਾ ਸੀਰੀਅਸ ਹੋ ਜਾਂਦਾ, ਚੌੜ ਕਰ ਜਾਂਦਾ। ਹੂੰ।
ਅੱਜ ਜਿਹੜਾ ਤੂੰ ਆ ਪੁੰਨ ਕਰੀ ਹੈ ਨਾ ਨਾ ਮਲਕੀਤ ਸਿਆਂ, ਇਹ ਤੇਰੇ ਬੱਚਿਆਂ ਨੂੰ ਵਧਾ ਅੱਗੇ ਗਾਂਹ ਵਧਾਊਗਾ। ਜਿਹੜੀ ਕੁੜੀ ਕੋਈ ਪੁਲਿਸ 'ਚ ਲੱਗ ਗਈ, ਉਹ ਤੇਰੇ ਗੁਣ ਗਾਊਗੀ।
ਨਹੀਂ, ਢਾਈ ਬੱਚਾ ਬਹੁਤ ਹੋ ਗਿਆ, ਢਾਈ ਸੌ ਬੱਚਾ ਹੋ ਗਿਆ ਇੱਥੇ ਖੇਡਣਾ ਹੋ ਗਿਆ।
ਢਾਈ ਸੌ ਬੱਚਾ ਹੋ ਗਿਆ।
ਜਿੱਦੇ ਦੇ ਆਉਣ ਲੱਗਿਆ ਬੱਚੇ ਰੋਜ਼ ਦੇ ਦਸ ਪੰਦਰਾਂ ਰੋਜ਼ ਵਧੀ ਜਾਂਦੇ ਆ।
ਹਾਂ, ਵਧੀ ਜਾਂਦੇ ਆ। ਬਾਕੀ ਕੁੜੀਆਂ ਬਹੁਤ ਆਉਣ ਲੱਗ ਗਈਆਂ।
ਹਾਂ, ਬਹੁਤ। ਬਾਕੀ ਇਹਨਾਂ ਦਾ ਖਾਣ ਪੀਣ ਦਾ ਪ੍ਰਬੰਧ ਪੂਰਾ ਕਰਦਾ, ਕੋਈ ਵੀ ਦੇਣਾ ਇੰਨਾ ਇਹੋ ਜਿਹਾ ਨਹੀਂ ਜਿਹੜਾ ਆਪਾਂ ਖਾਣ ਪੀਣ ਨਹੀਂ ਦਿੰਦੇ ਇਹਨਾਂ ਨੂੰ।
ਆ ਮੁੰਡੇ ਖੁੰਡੇ ਬਹੁਤ। ਕੀ ਹਾਲ ਆ ਬੇਟਾ, ਠੀਕ ਆ? ਆ ਮੁੰਡੇ ਆਪਣੇ ਆ।
ਪਿੰਡਾਂ ਨੇ ਹੀ ਕੀਤਾ ਆਪਾਂ ਖਾਣ ਪੀਣ ਦਾ ਸਾਰਾ ਪ੍ਰਬੰਧ, ਕੇਲੇ ਕੂਲਿਆਂ, ਦੁੱਧ ਦੱਧ ਦਾ, ਕੋਈ ਦੇਣਾ ਇਹੋ ਜਿਹਾ ਖਾਲੀ ਨਹੀਂ ਜਿੱਦੇ ਆਪਾਂ ਇਹਨਾਂ ਨੂੰ ਨਹੀਂ ਚੀਜ਼ ਦੇਣੀ ਗੀ।
ਹਾਂ, ਠੀਕ ਆ। ਬਈ ਆ ਜਿਹੜਾ ਮਲਕੀਤ ਸਿੰਘ, ਮੈਂ ਇਹਨਾਂ ਦੀ ਸਿਫਤ ਕਰਨਾ ਚਾਹੁੰਦਾ, ਦਿਲ ਬਹੁਤ ਵੱਡਾ ਜੀ ਇਹਨਾਂ ਦਾ।
ਤੇ ਬਾਕੀ ਕਿੱਟਾਂ ਬਹੁਤ ਸਮਾਨ ਆਇਆ।
ਇੱਕ ਇਹਨਾਂ ਦੇ ਫਾਦਰ ਸੀ ਮੇਜਰ ਝੋੜ, ਉਹਨੂੰ ਤਾਂ ਤੁਸੀਂ ਵੀ ਟਰੱਕ ਡਰਾਈਵਰ ਸੀ, ਉਹਨਾਂ ਦਾ ਦਿਲ ਵੀ ਬਹੁਤ ਤਗੜਾ ਸੀ। ਅੱਧੇ ਪਿੰਡ ਨੂੰ ਛਡਾਉਣ ਵਾਲੇ ਥਾਣੇ 'ਚੋਂ ਇਹਨਾਂ ਦੇ ਫਾਦਰ ਸਾਹਿਬ ਆ। ਇਹ ਗੱਲ ਝੂਠ ਹੈ ਕਿ ਸੱਚ?
ਨਹੀਂ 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 ਨਹੀਂ, ਠੀਕ ਹੈ।
ਉਹ ਰੇਕ ਦੇ ਨਾਲ ਤੁਰ ਪੈਂਦੇ ਸੀ, ਗੱਲਬਾਤ ਕਰਨ ਦਾ ਢੰਗ ਹੁੰਦਾ। ਬਾਕੀ ਬਈ ਦਿਲ ਤੋਂ ਬਿਨਾਂ ਕਿਸੇ ਨਾਲ ਤੁਰਿਆ ਵੀ ਨਹੀਂ ਜਾਂਦਾ।
ਉਹਨਾਂ ਦੇ ਮੌਤ ਤੋਂ ਬਾਅਦ ਲਾਲਾ ਸਾਹਿਬ ਜੀ ਅੱਠ ਨੌ ਜਵਾਨ ਤਾਂ ਮੈਂ ਬਾਅਦ ਚ ਸੈੱਟ ਕਰਾਈਆਂ, ਉਹ ਰਹਿੰਦੀਆਂ ਜਿਹੜੀਆਂ ਲੋਕਾਂ ਦੇ ਏਡੇ ਏਡੇ ਕੰਮ ਸੀਗੇ ਸਾਰੇ।
ਹਾਂ, ਐਡੇ ਐਡੇ ਕੰਮ ਕੀਤੇ। ਬਾਕੀ ਆਪਾਂ ਖੇਡ ਦੀ ਗੱਲ ਕਰ ਰਹੇ ਹਾਂ, ਬਸ ਖੇਡ ਦੀ ਇਹ ਗੱਲ ਆ ਭਾਈ, ਆਪਦਾ ਬੱਚਿਆਂ ਨੂੰ ਸਟੇਡੀਅਮ ਨਾਲ ਜੋੜੋ, ਕਿਉਂਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਤਾਂ ਵੱਲ ਉਹਨਾਂ ਦਾ ਧਿਆਨ ਵਧੇ। ਸਾਡਾ ਤਾਂ ਬਈ ਐਂ ਹੀ ਆ, ਤੁਹਾਡੇ ਬੱਚੇ, ਮੇਰੇ ਬੱਚੇ।
ਨਹੀਂ ਨਹੀਂ, ਆਹ ਨਿੱਕੇ ਨਿੱਕੇ ਬੱਚੇ ਆ ਨਾ ਜਿਹੜੇ, ਉਹ ਆਉਣ ਲੱਗੇ ਆ, ਉਹ ਹੁਣ ਆਉਣ ਲੱਗੇ, ਇਹਨਾਂ ਨੂੰ ਹੁਣ ਹੌਲੀ ਹੌਲੀ ਲਾਲਚ ਦੇ ਕੇ ਸਾਰਿਆਂ ਨੂੰ ਲਿਆਉਣ ਲੱਗੇ ਆ।
ਹਾਂ,
ਹੁਣ ਤੀਹ ਪੈਂਤੀ ਬੱਚੇ ਨਵੇਂ ਆਉਣ ਲੱਗੇ ਆ, ਆਹ ਕੁੜੀਆਂ ਨਵੀਆਂ ਆਉਣ ਲੱਗੀਆਂ ਤੁਸੀਂ ਤੇ।
ਠੀਕ ਹੈ, ਠੀਕ ਆ, ਵਧੀਆ ਵਧੀਆ ਗੱਲ ਹੈ ਜੀ। ਬਾਕੀ ਅਸੀਂ ਗੱਲ ਦੀ ਸਮਾਪਤੀ ਕਰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।